ਇਸ ਵੇਲੇ ਦੀ ਵੱਡੀ ਖਬਰ ਦੇਸ਼ ਦੇ ਕਿਸਾਨਾਂ ਨਾਲ ਜੁੜੀ ਹੋਈ ਹੈ। ਚੁਣਾਵੀ ਵਾਅਦਾ Congress ਨੇ ਪੂਰਾ ਕਰ ਦਿੱਤਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਚੋਣ ਮੈਨੀਫੈਸਟੋ ਦੇ ਵਿੱਚ Congress ਨੇ ਇੱਕ ਵੱਡਾ ਵਾਅਦਾ ਕਿਸਾਨੀ ਨੂੰ ਲੈ ਕੇ ਦੇਸ਼ ਦੇ ਕਿਸਾਨਾਂ ਲਈ ਕੀਤਾ ਸੀ। ਤੇਲੰਗਾਨਾ ਸਰਕਾਰ ਵੱਲੋਂ, ਤੇਲੰਗਾਨਾ 'ਚ Congress ਦੀ ਸਰਕਾਰ ਹੈ, ਜਿਸ ਵਿੱਚ 2-2 Lakh ਰੁਪਏ ਦਾ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਿੱਤਾ ਗਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਵੱਡੀ ਸਮੱਸਿਆ ਦੇਸ਼ ਦੀ ਆਪਾਂ ਇੱਕ ਕਹਿ ਸਕਦੇ ਹਾਂ, ਕਿਸਾਨਾਂ ਦਾ ਕਰਜ਼ਾ ਇੱਕ ਦੇਸ਼ ਵਿਆਪੀ ਸਮੱਸਿਆ ਇਹਨੂੰ ਆਪਾਂ ਆਖ ਸਕਦੇ ਹਾਂ। ਕਿਸਾਨ ਜੋ ਕਿ ਅੰਨਦਾਤਾ ਹੈ, ਦੇਸ਼ ਦਾ ਕਿਸਾਨ ਕਰਜ਼ੇ ਦੀ ਮਾਰ ਹੇਠ ਸੀ, ਜਿਸ ਦੇ ਤਹਿਤ ਵੱਡਾ ਫੈਸਲਾ, ਇਤਿਹਾਸਿਕ ਫੈਸਲਾ ਆਪਾਂ ਕਹਿ ਸਕਦੇ ਹਾਂ, Congress ਵੱਲੋਂ ਲਿਆ ਗਿਆ, ਜਿਸ ਦੀ ਜਾਣਕਾਰੀ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੇ ਆਪਣੇ social media account X account ਦੇ ਉੱਪਰ ਦਿੱਤੀ ਹੈ ਤੇ ਸਾਫ਼ ਸ਼ਬਦਾਂ 'ਚ ਇਹ ਗੱਲ ਆਖੀ ਹੈ ਵੀ ਦੇਸ਼ ਦਾ ਪੈਸਾ ਦੇਸ਼ ਦੇ ਕਿਸਾਨਾਂ ਦਾ, ਦੇਸ਼ ਦੇ ਲੋਕਾਂ ਦਾ, ਤੇ ਦੇਸ਼ ਦਾ ਪੈਸਾ ਦੇਸ਼ ਦੇ ਲੋਕਾਂ ਲਈ ਹੀ ਵਰਤਿਆ ਜਾਊਗਾ, ਜਿਸ ਦੇ ਤਹਿਤ 2-2 Lakh ਰੁਪਏ ਕਰਜ਼ਾ ਤੇਲੰਗਾਨਾ ਸਰਕਾਰ ਵੱਲੋਂ ਤੇਲੰਗਾਨਾ ਦੇ ਕਿਸਾਨਾਂ ਦਾ ਮਾਫ ਕਰ ਦਿੱਤਾ ਗਿਆ। ਸੋ ਜੇ ਪ੍ਰਿਯੰਕਾ ਗਾਂਧੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਐਕਸ ਅਕਾਊਂਟ ਤੇ ਇਹਦੀ ਪੂਰੀ ਜਾਣਕਾਰੀ ਦਿੱਤੀ ਹੈ ਤੇ ਸਾਫ਼ ਸ਼ਬਦਾਂ 'ਚ ਇਹ ਗੱਲ ਆਖੀ ਹੈ ਵੀ Congress ਸਰਕਾਰ ਨੇ ਇਸ ਤੋਂ ਪਹਿਲਾਂ ਰਾਜਸਥਾਨ ਤੇ ਛੱਤੀਸਗੜ੍ਹ ਦੇ ਵਿੱਚ ਵੀ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਸੀ। ਅਗਰ ਪੰਜਾਬ ਦੀ ਗੱਲ ਕਰੀਏ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸਮੇਂ ਕਿਸਾਨਾਂ ਦਾ ਕੁਝ ਕਰਜ਼ਾ ਉਦੋਂ ਵੀ ਮਾਫ ਕੀਤਾ ਗਿਆ ਸੀ। ਸੋ ਚੋਣ ਮੈਨੀਫੈਸਟੋ ਦੀ ਜੇ ਗੱਲ ਕਰੀਏ, ਲੋਕ ਸਭਾ ਇਲੈਕਸ਼ਨ ਦੇ ਵਿੱਚ ਸਾਫ਼ ਸ਼ਬਦਾਂ ਦੇ ਵਿੱਚ ਉਹਨਾਂ ਨੇ ਇਹ ਗੱਲ ਲਿਖੀ ਹੋਈ ਸੀ ਵੀ ਕਿਸਾਨਾਂ ਦੀ ਜਿਹੜੀ ਵੱਡੀ ਸਮੱਸਿਆ, ਦੇਸ਼ ਵਿਆਪੀ ਸਮੱਸਿਆ ਇੱਕ ਕਰਜ਼ਾ ਬਣੀ ਹੋਈ ਹੈ, ਦੇਸ਼ ਦਾ ਅੰਨਦਾਤਾ ਕਰਜ਼ੇ ਦੇ ਹੇਠ, ਕਰਜ਼ੇ ਦੀ ਮਾਰ ਝੱਲ ਰਿਹਾ, ਤਾਂ ਇਸ ਜਿਹੜਾ ਮਸਲੇ ਦਾ ਇਹਨੂੰ ਗੰਭੀਰਤਾ ਦੇ ਨਾਲ ਲਿਆ ਜਾਊਗਾ ਤੇ ਇਸ ਮਸਲੇ ਦਾ ਹੱਲ ਕੀਤਾ ਜਾਊਗਾ, ਜਿਸ ਦਾ ਇੱਕ ਵੱਡਾ ਐਗਜ਼ਾਮਪਲ ਤੇਲੰਗਾਨਾ ਸਰਕਾਰ ਵੱਲੋਂ ਦਿੱਤਾ ਗਿਆ ਤੇ Congress ਨੇ 2-2 Lakh ਰੁਪਏ ਕਰਜ਼ਾ ਜਿਹੜਾ ਮਾਫ ਕਰ ਦਿੱਤਾ ਗਿਆ। ਤਾਂ ਇਸ ਦੇ ਵਿੱਚ ਪ੍ਰਿਯੰਕਾ ਗਾਂਧੀ ਵੱਲੋਂ ਇਹ ਵੀ ਇਨਫੋਰਮੇਸ਼ਨ ਦਿੱਤੀ ਗਈ ਹੈ ਵੀ 40 ਲੱਖ ਕਿਸਾਨ 2-2 Lakh ਰੁਪਏ ਕਰਜ਼ਾ ਮਾਫ ਹੋਇਆ, ਉਹ ਤੋਂ ਰਾਹਤ ਮਿਲੇਗੀ। 40 ਲੱਖ ਕਿਸਾਨਾਂ ਦਾ ਅੰਕੜਾ ਜਿਹੜਾ ਉਹ ਪ੍ਰਿਯੰਕਾ ਗਾਂਧੀ ਨੇ ਦੱਸਿਆ। ਸੋ ਇੱਕ ਵੱਡਾ ਫੈਸਲਾ Congress ਸਰਕਾਰ ਵੱਲੋਂ ਤੇਲੰਗਾਨਾ ਦੇ ਵਿੱਚ ਲਿਆ ਗਿਆ, ਜਿਸ ਦੇ ਤਹਿਤ 2-2 Lakh ਰੁਪਏ ਕਰਜ਼ਾ ਮਾਫ ਕਰ ਦਿੱਤਾ ਗਿਆ। ਹਾਲਾਂਕਿ ਬੀਜੇਪੀ ਤੇ ਤਿੱਖੇ ਤੰਜ ਤੇ ਤਿੱਖਾ ਨਿਸ਼ਾਨਾ ਵੀ ਸਾਧਿਆ ਗਿਆ। ਇੱਕ ਵੱਡਾ ਸਵਾਲ ਬੀਜੇਪੀ ਦੀ ਪਰਫਾਰਮੈਂਸ ਨੂੰ ਲੈ ਕੇ ਵੀ ਖੜਾ ਹੁੰਦਾ ਹੈ। ਸੋ ਅਰਸ਼ਪ੍ਰੀਤ ਸਿੰਘ Congress ਦੇ ਸਪੋਕਸਪਰਸਨ ਸਾਡੇ ਨਾਲ ਜੁੜ ਗਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਰਸ਼ਪ੍ਰੀਤ ਜੀ, ਸਵਾਗਤ ਹੈ। ਆਵਾਜ਼ ਆ ਰਹੀ ਹੈ?
जी, आ रही है। मेरी आवाज आ रही है?
ਜੀ, ਆ ਰਹੀ ਹੈ। ਤੇ ਇੱਕ ਵੱਡਾ ਫੈਸਲਾ ਲਿਆ ਗਿਆ ਤੇਲੰਗਾਨਾ ਦੇ ਵਿੱਚ Congress ਵੱਲੋਂ, 2-2 Lakh ਰੁਪਏ ਕਰਜ਼ਾ ਮਾਫ ਕਰ ਦਿੱਤਾ ਗਿਆ ਕਿਸਾਨਾਂ ਦਾ ਜੀ।
ਬਿਲਕੁਲ, ਦੇਖੋ, Congress ਪਾਰਟੀ ਦੀ ਸਰਕਾਰ ਬਣੇ ਤੇਲੰਗਾਨਾ 'ਚ ਹਜੇ ਮਹਿਜ਼ 6 ਮਹੀਨੇ ਹੀ ਹੋਏ ਸੀਗੇ ਤੇ ਜਿਹੜਾ ਅਸੀਂ ਕਿਸਾਨ ਭਰਾਵਾਂ ਨੂੰ ਵਾਅਦਾ ਕੀਤਾ ਸੀਗਾ ਕਰਜ਼ਾ ਮਾਫੀ ਦਾ, ਉਹਨੂੰ ਅਸੀਂ ਪੂਰਾ ਕਰਨ ਚੱਲੇ ਆਂ, ਜਿਹਦੇ ਕਰਕੇ 40 ਲੱਖ ਕਿਸਾਨ ਭਰਾਵਾਂ ਦਾ ਫਾਇਦਾ ਹੋਊਗਾ, ਉਹਨਾਂ ਦੀ ਜ਼ਿੰਦਗੀ 'ਚ ਬਿਹਤਰੀ ਹੋਊਗੀ, ਬੈਟਰਮੈਂਟ ਹੋਊਗੀ।
ਜੀ।
ਤੇ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਪੰਜਾਬ 'ਚ ਤੁਹਾਡੀ ਸਰਕਾਰ ਬਣੇ 2.5 ਸਾਲ ਹੋ ਗਏ, ਕੀਤੇ ਗਏ ਵਾਅਦੇ ਤਾਂ ਕੀ ਡਿਲੀਵਰ ਕਰਨੇ ਸੀਗੇ?
ਜੀ
ਤੁਹਾਡੀ ਮੰਤਰੀ ਨੇ ਕਿਹਾ ਸੀਗਾ ਚੁਟਕੀਆਂ ਮਾਰ ਕੇ ਵੀ ਸਾਰੀਆਂ ਫਸਲਾਂ ਤੇ ਐਮਐਸਪੀ ਦਵਾਂਗੇ। ਐਮਐਸਪੀ ਦਾ ਕੀ ਦੇਣਾ ਸੀਗਾ? ਤੁਸੀਂ ਪਰਚੇ ਦਿੱਤੇ ਕਿਸਾਨਾਂ ਦੇ ਪਰਾਲੀ ਸਾੜਨ ਲਈ। ਫਿਰ ਮਾਨ ਸਾਹਿਬ ਨੇ ਕਿਹਾ ਸੀਗਾ ਹੜ੍ਹਾਂ ਦਾ ਮੁਆਵਜ਼ਾ ਦਵਾਂਗੇ, ਬੱਕਰੀਆਂ ਦਾ ਦਵਾਂਗੇ, ਮੁਰਗਿਆਂ ਦਾ ਦਵਾਂਗੇ।
ਜੀ
ਉਹ ਦੇਣਾ ਤਾਂ ਦੂਰ ਦੀ ਗੱਲ। ਸਾਡੇ ਕਿਸਾਨ ਭਰਾਵਾਂ ਵੱਲ ਧਰਨਾ ਪ੍ਰਦਰਸ਼ਨ ਜੇ ਸਾਡੇ ਕਿਸਾਨ ਭਰਾ ਕਰਨ ਤਾਂ ਉਹਨਾਂ ਦੇ ਲਾਠੀ ਚਾਰਜ ਕਰਦੇ ਆ ਇਹ। ਸੋ ਮੈਂ ਆਮ ਆਦਮੀ ਪਾਰਟੀ ਦੀ
ਜੀ
ਕਹੂੰਗਾ ਕਿ ਆਹ ਲੋਕ ਸਭਾ ਇਲੈਕਸ਼ਨ ਤੋਂ ਸਬਕ ਲੈ ਲਓ। 3 ਤੇ ਆ ਗਏ ਹੋ, ਜੇ ਐਂ ਚੱਲੀ ਗਿਆ ਤਾਂ ਬਹੁਤ ਜਲਦ 0 ਤੇ ਆਜੂ ਆਮ ਆਦਮੀ ਪਾਰਟੀ। ਖਿੱਲਰ ਜੂ ਜਿਹੜਾ ਝਾੜੂ ਜਾ ਹੈਗਾ ਇਹਨਾਂ ਦਾ, ਜੇ ਨਾ ਇਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ।
ਜੀ, ਇੱਕ ਵੱਡੀ ਦੇਸ਼ ਵਿਆਪੀ ਸਮੱਸਿਆ ਇਹ, ਜੇ ਕਿਸਾਨਾਂ ਦੇ ਕਰਜ਼ੇ ਦੀ ਗੱਲ ਕਰੀਏ ਤਾਂ ਇੱਕ ਵੱਡਾ ਮਸਲਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਕਾਫੀ ਸਮੇਂ ਤੋਂ ਰਵਾਇਤੀ ਪਾਰਟੀਆਂ ਨੇ ਸਿਆਸੀ ਰੋਟੀਆਂ ਤਾਂ ਜ਼ਰੂਰ ਸੇਕੀਆਂ ਨੇ, ਪਰ ਕਿਸਾਨ ਕਰਜ਼ੇ ਦੀ ਮਾਰ ਵੱਡੇ ਪੱਧਰ ਤੇ ਝੱਲ ਰਿਹਾ, ਚਾਹੇ ਆਪਾਂ ਪੰਜਾਬ ਦੀ ਗੱਲ ਕਰ ਲਈਏ ਜਾਂ ਪੂਰੇ ਦੇਸ਼ ਦੀ ਗੱਲ ਕਰ ਲਈਏ। ਸੋ ਇੱਕ ਵੱਡਾ ਇਤਿਹਾਸਿਕ ਫੈਸਲਾ ਤੇ ਬੀਜੇਪੀ ਲਈ ਵੀ ਇੱਕ ਵੱਡੀ ਚੁਣੌਤੀ ਸਾਬਤ ਹੋ ਸਕਦੀ ਹੈ ਇਹ ਫੈਸਲਾ।
ਦੇਖੋ, ਭਾਰਤੀ ਜਨਤਾ ਪਾਰਟੀ ਦੀ ਵੀ ਗੱਲ ਕਰ ਲੈਂਦੇ ਹਾਂ, ਮੈਂ ਆਮ ਆਦਮੀ ਪਾਰਟੀ ਤਾਂ ਕਰ ਲਈ।
ਜੀ
ਬੀਜੇਪੀ ਦੀ ਨਫ਼ਰਤ ਦੀ ਦੁਕਾਨ ਨੂੰ ਸ਼ਟਰ ਕਿਉਂ ਲਾਇਆ ਜੀ ਪੰਜਾਬ ਨੇ? ਕਿਉਂ 0 ਸੀਟਾਂ ਤੇ ਲਿਆ ਕੇ ਖੜੇ ਕਰਤੇ ਤੇ ਜ਼ੀਰੋ ਕਰਤਾ? ਕਿਉਂਕਿ ਪੰਜਾਬ ਤੇ ਪੰਜਾਬ ਦੇ ਕਿਸਾਨਾਂ ਨਾਲ ਇਹਨਾਂ ਨੇ ਹਮੇਸ਼ਾ ਤੋਂ ਵਿਤਕਰਾ ਕੀਤਾ। ਤੁਹਾਨੂੰ ਯਾਦ ਹੋਊਗਾ 2014 ਚ ਕਿਹਾ ਸੀ ਮੋਦੀ ਸਰਕਾਰ ਨੇ ਵੀ ਡਬਲ ਕਰਾਂਗੇ ਜੀ ਫਾਰਮਰਸ ਇਨਕਮ 2022 ਤੱਕ।
ਜੀ
ਡਬਲ ਤਾਂ ਕੀਤੀ ਫਾਰਮਰ ਇਨਕਮ 2022 ਤੱਕ, ਸੁਸਾਈਡ ਜ਼ਰੂਰ ਡਬਲ ਕਰਤੇ ਇਹਨਾਂ ਨੇ ਕਿਸਾਨਾਂ ਦੇ। ਫਿਰ ਇਹਨਾਂ ਕਰਕੇ ਸਾਡਾ 700 ਕਿਸਾਨ ਭਰਾ ਸ਼ਹੀਦ ਹੋਇਆ। ਦੂਜੇ ਕਿਸਾਨ ਅੰਦੋਲਨ ਦੇ ਵਿੱਚ ਸ਼ੁਭਕਰਨ ਸਾਡਾ ਭਰਾ ਸ਼ਹੀਦ ਹੋਇਆ ਤੇ ਪ੍ਰਿਤਪਾਲ ਫੱਟੜ ਹੋਇਆ, 300 ਪਲੱਸ ਕਿਸਾਨ ਫੱਟੜ ਹੋਏ। ਸੋ ਬੀਜੇਪੀ ਸਰਕਾਰ ਨੂੰ ਮੈਂ ਇਹ ਗੱਲ ਕਹੂੰਗਾ ਕਿ ਸਾਰਾ ਤੰਤਰ ਤੁਹਾਡੇ ਕੋਲੇ, ਟੈਕਸ ਸਾਰਾ ਤੁਹਾਡੇ ਕੋਲੇ ਜਾਂਦਾ ਹੈ, ਜੀਐਸਟੀ ਸਾਰਾ ਤੁਹਾਡੇ ਕੋਲੇ ਜਾਂਦਾ ਹੈ, ਤੁਸੀਂ ਕਿਸਾਨਾਂ ਦੀ ਮਦਦ ਕਰਕੇ ਕਿਉਂ ਨਹੀਂ ਰਾਜੀ?
ਜੀ
ਦੇਸ਼ ਦੇ ਅੰਨਦਾਤਾ ਦੀ ਇੱਜ਼ਤ ਕਿਉਂ ਨਹੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕਰਦੀ? ਇੰਨੀ ਨਫ਼ਰਤ, ਇੰਨਾ ਵਿਤਕਰਾ, ਇਹ ਕਿਉਂ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਮੁਤਲਕ ਰੱਖਦੀ ਹੈ, ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ? ਇਹਦਾ ਜਵਾਬ ਬੀਜੇਪੀ ਨੂੰ ਦੇਣਾ ਚਾਹੀਦਾ ਹੈ। ਤੇ ਅਸੀਂ ਤਾਂ ਇਹੀ ਗੱਲ ਕਵਾਂਗੇ ਵੀ ਜਿਹੜੀ ਜਿਹੜੀ ਪਾਰਟੀ ਹੈਗੀ ਹੈ, ਜਿਹੜੇ ਤੱਕ ਕਿਸਾਨਾਂ ਦੀ ਇੱਜ਼ਤ ਕਰਦੀ ਹੈ, ਜਿਵੇਂ Congress ਪਾਰਟੀ ਨੇ ਕੀਤੀ, ਤੇਲੰਗਾਨਾ ਸਰਕਾਰ ਬਣੀ, ਉੱਥੇ ਕੰਮ ਅਸੀਂ ਡਿਲੀਵਰ ਕਰਨਾ ਸ਼ੁਰੂ ਕਰਤਾ। ਪੰਜਾਬ ਦੇ ਵਿੱਚ 7 ਸੀਟਾਂ ਜਿੱਤੀਆਂ, ਪਲੱਸ 1 ਚੰਡੀਗੜ੍ਹ 8। ਤੇ ਆਉਣ ਵਾਲੇ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ Congress ਪਾਰਟੀ ਦੀ ਨੇਰੀ ਆ ਰਹੀ ਹੈ।
ਜੀ
ਇਹ ਨੇਰੀ ਜਿਹੜੀ ਆਪ ਬੀਜੇਪੀ ਦੀ ਐਸਡੀ, ਜਿਹੜੀ ਕਿਸਾਨ ਵਿਰੋਧੀ ਪਾਰਟੀਆਂ, ਇਹਨਾਂ ਨੂੰ ਤਿੱਤਰ ਬਿੱਤਰ ਵੀ ਕਰੂਗੀ ਤੇ ਕਿਸਾਨਾਂ ਦੇ ਮੁੱਦੇ ਤੇ ਹੋਰ ਸਾਡੇ ਭਰਾਵਾਂ ਦੇ ਮੁੱਦੇ ਸਾਰੇ ਸੁਲਝਾਊਗੀ ਤੇ ਉਹਨਾਂ ਦੇ ਕਹੀ ਗਏ ਜਿਹੜੇ ਉਹਨਾਂ ਦੀ ਮੁਸ਼ਕਿਲਾਂ ਹੈ, ਗ੍ਰੀਵੇਂਸਸ ਹੈ, ਉਹਨਾਂ ਦਾ ਹੱਲ ਕੱਢੂਗੀ।
ਜੀ, ਤੇ ਇਹ ਵੀ ਗੱਲ ਜੇ ਭਾਜਪਾ ਦੀ ਤੁਸੀਂ ਜ਼ਿਕਰ ਕੀਤਾ, ਭਾਜਪਾ ਕਹਿੰਦੇ ਵੀ ਅਸੀਂ ਤਾਂ ਪੂਰੇ ਕਿਸਾਨ ਹਿਤੈਸ਼ੀ ਆ। ਰਵਨੀਤ ਸਿੰਘ ਬਿੱਟੂ ਹੋਣੀ ਵੀ ਹਮੇਸ਼ਾ ਇਹ ਗੱਲ ਕਰਦੇ ਨੇ, ਕਹਿੰਦੇ ਜਿੰਨੇ ਵੀ ਕਿਸਾਨੀ ਦੇ ਮਸਲੇ ਨੇ ਉਹ ਮੈਂ ਖੁਦ ਹੱਲ ਕਰਵਾਉਂਗਾ ਤੇ ਕਿਸਾਨ ਭੰਗੜੇ ਪਾਉਂਦੇ ਆਉਣਗੇ। ਤੇ ਇੱਕ ਮੈਂ ਜ਼ਿਕਰ ਕਰੂੰਗਾ ਵੀ 14 ਫਸਲਾਂ ਤੇ MSP ਜਿਹੜਾ ਦੇਣ ਦਾ ਇਹਨਾਂ ਨੇ ਹੁਣੇ ਐਲਾਨ ਕੀਤਾ, ਉਹ ਵੀ ਕਹਿੰਦੇ ਅਸੀਂ ਤਾਂ ਬਿਲਕੁਲ ਕਿਸਾਨਾਂ ਦੇ ਨਾਲ ਹੈ, ਉਸ ਦੇ ਮੱਦੇਨਜ਼ਰ ਇਹ ਵੱਡਾ ਫੈਸਲਾ ਲਿਆ ਗਿਆ।
ਬਿੱਟੂ ਸਾਹਿਬ ਨੂੰ ਪਹਿਲਾਂ ਤਾਂ ਮੈਂ ਕਹੂੰਗਾ ਕਿ ਜਿਹੜੀ ਪਾਰਟੀ ਦੇ ਖਿਲਾਫ ਉਹ ਅੰਦੋਲਨ ਕਰਦੇ ਰਹੇ ਹੈ, ਧਰਨਾ ਪ੍ਰਦਰਸ਼ਨ ਕਰਦੇ ਰਹੇ ਹੈ ਦਿੱਲੀ 'ਚ ਬਹਿ ਕੇ, ਤੇ ਉਹੀ ਪਾਰਟੀ 'ਚ ਪਹਿਲਾਂ ਤਾਂ ਉਹ ਚਲੇ ਗਏ। ਉਹਨਾਂ ਨੇ ਧਰਨਾ ਲਾਇਆ ਸੀਗਾ ਬੀਜੇਪੀ ਦੇ ਕਾਲੇ ਖੇਤੀ ਕਾਨੂੰਨਾਂ ਦੇ ਖਿਲਾਫ, ਜਿਹਦੇ ਕਰਕੇ ਸਾਡੇ ਕਿਸਾਨ ਭਰਾਵਾਂ ਦਾ ਇੱਕ ਸਾਲ ਖਰਾਬ ਹੋਇਆ।
ਜੀ।
ਲਖੀਮਪੁਰ ਦੇ ਵਿੱਚ ਦਗੜ ਕੇ ਇਹਨਾਂ ਦੇ ਮੰਤਰੀ ਦੇ ਬੇਟੇ ਨੇ ਕਿਸਾਨ ਮਾਰੇ ਸੀਗੇ, ਤੇ ਉਹ ਮੰਤਰੀ ਨੂੰ ਇਹਨਾਂ ਨੇ ਫੇਰ ਟਿਕਟ ਦਿੱਤੀ ਐਤਕੀ। ਉਹ ਅੱਡ ਗੱਲ ਆ, ਉਹ ਹਾਰ ਗਿਆ, ਲੇਕਿਨ ਉਹਨੂੰ ਟਿਕਟ ਫੇਰ ਦਿੱਤੀ ਇਹਨਾਂ ਨੇ।
ਹਾਰ ਗਿਆ। ਜੀ
ਕਿੱਥੇ ਤਾਂ ਇਹਨਾਂ ਨੇ ਕਿਹਾ ਸੀਗਾ ਵਾਅਦਾ ਕਰਕੇ ਵੀ ਮੰਤਰੀ ਪਦ ਤੋਂ ਉਤਾਰਾਂਗੇ, ਫਿਰ ਇਹਨਾਂ ਨੇ ਕਿਹਾ ਸੀਗਾ MSP ਦੇਵਾਂਗੇ। 6 ਵਾਅਦੇ ਕਰਕੇ ਕਿਸਾਨਾਂ ਨੂੰ ਘਰੇ ਤੋਰਿਆ ਸੀਗਾ, ਉਹਨਾਂ ਚੋਂ ਇੱਕ ਵੀ ਇਹਨਾਂ ਤੋਂ ਅੱਜ ਤੱਕ ਪੂਰਾ ਨਹੀਂ ਹੋਇਆ। ਤੇ ਜਦੋਂ ਕਿਸਾਨ ਭਰਾ ਕਹਿੰਦੇ ਵੀ ਅਸੀਂ ਜਾਣਾ ਦਿੱਲੀ, ਆਪਦੀ ਪੀਸਫੁਲ ਪ੍ਰੋਟੈਸਟ ਕਰਨਾ ਹੈ ਤੇ ਸ਼ਾਂਤਮਈ ਤਰੀਕੇ ਨਾਲ, ਤੇ ਇਹਨਾਂ ਨੇ ਜੀ ਉੱਥੇ ਬੈਰੀਕੇਡਿੰਗ ਕਰਤੀ, ਉਹਨਾਂ ਨੇ ਆਪਣਾ ਕੰਡੇ ਵਿਛਾਤੇ, ਇੰਟਰਨੈਟ ਸਸਪੈਂਡ ਕਰਤਾ। ਮਤਲਬ ਇਹ ਬੀਜੇਪੀ ਦਾ ਜਿਹੜਾ ਰਵੱਈਆ ਹੈ, ਉਹ ਚ ਬਿੱਟੂ ਸਾਹਿਬ ਉਹ ਬੀਜੇਪੀ ਚ ਗਏ ਜਿਹੜੀ ਕਿਸਾਨ ਵਿਰੋਧੀ ਹੈ। ਦੇਅਰਫੋਰ ਬਿੱਟੂ ਸਾਹਿਬ ਵੀ ਉਹੀ ਹੋ ਗਏ ਨੇ ਹੁਣ। ਇਹਨਾਂ ਦੇ ਐਮਪੀ ਨੇ ਜਸਕੌਰ ਮੀਨਾ ਜੀ ਰਾਜਸਥਾਨ ਦੇ ਬੀਜੇਪੀ ਦੇ, ਜਿਨ੍ਹਾਂ ਨੇ ਕਿਸਾਨ ਭਰਾਵਾਂ ਨੂੰ ਟੈਰਰਿਸਟ ਕਹਿਤਾ ਸੀਗਾ।
ਜੀ
ਸੋ ਬੀਜੇਪੀ ਕਿਸਾਨ ਵਿਰੋਧੀ ਹੈ, ਦੱਸਣ ਦੀ ਲੋੜ ਨਹੀਂ। ਇਹਨਾਂ ਦੇ ਕੈਂਡੀਡੇਟਸ ਨੂੰ ਪਿੰਡਾਂ 'ਚ ਤਾਂ ਵੜਨ ਨਹੀਂ ਦਿੱਤਾ ਸੀ ਕਿਸਾਨਾਂ ਨੇ। ਅੱਜ ਜਦੋਂ ਇਲੈਕਸ਼ਨ ਹੋਏ, 6 ਕੈਂਡੀਡੇਟਸ ਨਾਲ ਹੋਈ ਸੀ, ਹੰਸਰਾਜ ਹੰਸ ਨਾਲ, ਤਰਨਜੀਤ ਸੰਧੂ ਜੀ ਨਾਲ, ਪ੍ਰਨੀਤ ਕੌਰ ਜੀ ਨਾਲ, ਰਵਨੀਤ ਬਿੱਟੂ ਜੀ ਨਾਲ ਵੀ ਹੋਈ ਸੀਗੀ ਜਲਦੀ।
ਜੀ
ਉਸ ਤੋਂ ਬਾਅਦ ਫਿਰ ਇਹਨਾਂ ਨੂੰ ਆਪਦਾ ਕਨਵੋਏ ਸ਼ੁਰੂ ਕਰਨਾ ਪਿਆ ਸੀਗਾ। ਜੇ ਉੱਥੇ ਇਵੈਂਟ ਵੇਟ ਕਰ ਰਿਹਾ ਸੀਗਾ, ਲੋਕ ਵੇਟ ਕਰ ਰਹੇ ਸੀਗੇ, ਪਹਿਲੇ ਇਹਨਾਂ ਨੂੰ ਵਾਪਸ ਮੁੜਨਾ ਪੈ ਗਿਆ ਸੀ ਕਿਉਂਕਿ ਕਿਸਾਨਾਂ ਦਾ ਗੁੱਸਾ ਸੀਗਾ ਤੇ ਗੁੱਸਾ ਜਾਇਜ਼ ਸੀਗਾ।
ਜੀ
ਬੀਜੇਪੀ ਜਿਹੜਾ ਧੱਕਾ ਕਰਦੀ ਹੈ ਤੇ ਉਹਦਾ ਜਵਾਬ ਪੰਜਾਬ ਨੇ ਦੇਤਾ, ਬੀਜੇਪੀ ਨੂੰ ਜ਼ੀਰੋ ਕਰਤਾ, ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਸੀਟ ਦੇਤੀ, ਆਮ ਆਦਮੀ ਪਾਰਟੀ ਨੂੰ 3 ਦਿੱਤੀ ਤੇ Congress ਪਾਰਟੀ ਨੂੰ ਮੈਜੋਰਿਟੀ ਦਿੱਤੀ। ਇਹ ਤਾਂ ਹੀ ਹੈ ਕਿਉਂਕਿ ਅਸੀਂ ਕਿਸਾਨਾਂ ਦੀ ਗੱਲ ਸੁਣਦੇ ਹਾਂ, ਸਮਝਦੇ ਹਾਂ ਤਾਂ ਉਹਦਾ ਹੱਲ ਕੱਢਦੇ ਹਾਂ।
ਜੀ। ਤੇ ਤੁਹਾਨੂੰ ਲੱਗਦਾ ਵੀ ਹੁਣ ਉਹ ਵਰਬਲੀ ਜਾਂ ਇੱਕ ਜਿਹੜੇ ਝੂਠੇ ਵਾਅਦੇ ਕੀਤੇ ਜਾਂਦੇ ਸੀਗੇ, ਹਾਲਾਂਕਿ ਪਹਿਲਾਂ ਬੜੇ ਸਬਜ਼ ਬਾਗ ਲੋਕਾਂ ਨੂੰ ਦਿਖਾਏ ਜਾਂਦੇ ਸੀ ਚੋਣਾਂ ਤੋਂ ਪਹਿਲਾਂ, ਤਾਂ ਇਸ ਤੋਂ ਇਹ ਗੱਲ ਸਾਬਤ ਜਾਂ ਇਸ ਗੱਲ ਨੂੰ ਮੰਨਿਆ ਜਾ ਸਕਦਾ ਵੀ ਹੁਣ ਮੁੱਦਿਆਂ ਤੇ ਗੱਲ ਕਰਨੀ ਪੈਣੀ ਹੈ, ਲੋਕਾਂ ਦੀ ਝੋਲੀ ਦੇ ਵਿੱਚ ਕੁਝ ਪਾਉਣਾ ਪੈਣਾ, ਲੋਕਾਂ ਦੇ ਮਸਲੇ ਹੱਲ ਕਰਨੇ ਪੈਣੇ ਨੇ, ਤਾਂ ਹੀ ਤੁਹਾਨੂੰ ਵੋਟ ਪਊਗੀ?
ਬਿਲਕੁਲ, ਹੁਣ ਹਵਾਈ ਗੱਲਾਂ ਨਾਲ ਨਹੀਂ ਸਰਨਾ, ਉਹ ਕਿੱਕਲੀ ਨਾਲ ਨਹੀਂ ਹੁਣ ਸਾਰ ਸਕਣਗੇ। ਇਹ ਬਹੁਤ ਪਾਲੀਆਂ ਕਿੱਕਲੀਆਂ, ਬਹੁਤ ਭੰਗੜੇ ਪਾਲੇ ਇਹਨਾਂ ਨੇ। ਹੁਣ ਲੋਕ ਕਹਿੰਦੇ ਆ ਵੀ ਜਾਂ ਤਾਂ ਕੰਮ ਕਰੋ, ਨਹੀਂ ਆਪਰੇਸ਼ਨ ਝਾੜੂ ਕਰਕੇ ਤੇ ਸਾਫ਼ ਅਸੀਂ ਕਰ ਦਾਂਗੇ ਤੁਹਾਨੂੰ, ਜਿਵੇਂ ਹੁਣ ਸਾਫ਼ ਕੀਤਾ।
ਜੀ। ਤੇ ਇੱਕ ਰਵਨੀਤ ਸਿੰਘ ਬਿੱਟੂ ਹੁਣਾਂ ਦਾ ਵੀ ਆਪਾਂ ਜ਼ਿਕਰ ਕੀਤਾ, ਤੇ ਇਹ ਮੰਨਿਆ ਜਾ ਸਕਦਾ ਵੀ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜੀ ਇਹ ਜਿਮਨੀ ਚੋਣ ਵੀ ਹੋ ਰਹੀ ਹੈ, ਇਹ ਇਲੈਕਸ਼ਨ ਦਾ ਵੀ ਵੱਡਾ ਰੋਲ ਹੋਊਗਾ, ਇੱਕ ਭਵਿੱਖ ਤੈਅ ਕਰਨਗੀਆਂ ਰਵਾਇਤੀ ਪਾਰਟੀਆਂ ਦੀ।
ਬਿਲਕੁਲ 100%। ਦੇਖੋ, ਜਲੰਧਰ ਦੀ ਜਦੋਂ ਤੁਸੀਂ ਗੱਲ ਕਰਦੇ ਹੋ ਨਾ ਜਾਂ ਬਾਈ ਇਲੈਕਸ਼ਨਸ ਦੀ, ਜਲੰਧਰ ਦੇ ਵਿੱਚ 9 ਚੋਂ 7 ਹਲਕੇ Congress ਪਾਰਟੀ ਆਲਰੇਡੀ ਜਿੱਤੀ ਹੋਈ ਆ ਹਾਲ ਹੀ ਦੇ ਇਲੈਕਸ਼ਨ ਦੇ ਵਿੱਚ, ਲੋਕ ਸਭਾ ਦੇ ਵਿੱਚ। ਤੇ ਚੰਨੀ ਸਾਹਿਬ ਨੇ ਰਿਕਾਰਡ ਮਾਰਜਨ ਨਾਲ ਉੱਥੇ ਜਿੱਤ ਹਾਸਲ ਕੀਤੀ ਸੀਗੀ। 1,75,000 ਦਾ ਡਿਫਰੈਂਸ ਸੀਗਾ ਦੂਜੇ ਬੰਦੇ ਨਾਲੋਂ ਪਹਿਲੇ ਤੇ ਜਦੋਂ ਚੰਨੀ ਸਾਹਿਬ ਆਏ ਰੀਸੈਂਟਲੀ, 1,75,000 ਦਾ ਮਾਰਜਨ ਬਹੁਤ ਵੱਡਾ ਹੁੰਦਾ। ਤੇ ਉਹ ਕਿਸਾਨਾਂ ਨੇ, ਹੋਰ ਲੋਕਾਂ ਨੇ ਵੋਟਾਂ ਤਾਂ ਪਾਈਆਂ ਕਿਉਂਕਿ ਉਹਨਾਂ ਨੂੰ ਪਤਾ ਕਿ ਇਦੋਂ ਪਹਿਲਾਂ ਜਦੋਂ Congress ਪਾਰਟੀ ਦੀ ਸੈਂਟਰ 'ਚ ਵੀ ਸਰਕਾਰ ਸੀਗੀ, Congress ਪਾਰਟੀ ਨੇ ਉਦੋਂ ਵੀ ਸਭ ਤੋਂ ਵੱਡਾ ਕਰਜ਼ਾ ਮਾਫੀ ਕੀਤੀ ਸੀਗੀ। ਤੇ ਅੱਜ ਤੱਕ ਬੀਜੇਪੀ ਉਹ ਕਰਨਾ ਤਾਂ ਦੂਰ ਦੀ ਗੱਲ, ਬੀਜੇਪੀ ਉਹਦੇ ਨੇੜੇ ਤੇੜੇ ਜਾ ਨਹੀਂ ਸਕੀ ਜਾਂ ਸੋਚ ਨਹੀਂ ਸਕੀ। ਤੇ ਮੈਂ ਤੁਹਾਨੂੰ ਦੱਸਦਾ, 72,000 ਕਰੋੜ ਰੁਪਏ ਦਾ ਅਸੀਂ ਕਰਜ਼ਾ ਮਾਫ ਕੀਤਾ ਸੀ ਕਿਸਾਨਾਂ ਦਾ ਜਦੋਂ ਅਸੀਂ ਸੈਂਟਰ ਸੀਗੇ, ਤੇ ਜਦੋਂ ਸਾਡੀ ਛੱਤੀਸਗੜ੍ਹ ਤੇ ਰਾਜਸਥਾਨ ਸਰਕਾਰ ਸੀਗੀ ਉਦੋਂ ਵੀ ਅਸੀਂ ਕਰਜ਼ਾ ਮਾਫੀ ਕੀਤੀ ਸੀਗੀ। ਸੋ ਲੋਕਾਂ ਨੂੰ ਪਤਾ ਹੈ ਵੀ ਆਪ ਬੀਜੇਪੀ ਐਸਏਡੀ ਗੱਲਾਂ ਵਾਲੇ ਹੈ ਤੇ Congress ਪਾਰਟੀ ਕੰਮਾਂ ਵਾਲੀ ਹੈ, ਤਾਂ ਹੀ ਕਰਕੇ ਵੋਟਾਂ ਪੈਂਦੀਆਂ ਸਾਡੇ ਹੱਕ 'ਚ ਤੇ ਅੱਗੇ ਵੀ ਪੈਂਦੀਆਂ ਰਹਿਣਗੀਆਂ।
ਜੀ, ਇੱਕ ਰਾਏ ਤੁਹਾਡੀ ਜ਼ਰੂਰ ਲਵਾਂਗਾ ਇਹਦੇ ਉੱਪਰ। ਜਿਵੇਂ ਤੁਸੀਂ ਕਿਹਾ ਵੀ ਪੰਜਾਬ ਦੇ ਵਿੱਚ ਬੀਜੇਪੀ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ, ਕੋਈ ਵੀ ਸੀਟ ਜਿਹੜੀ ਪੰਜਾਬ ਦੇ ਵਿੱਚ ਨਹੀਂ ਜਿੱਤ ਪਾਈ, ਹਾਲਾਂਕਿ ਜਿਹੜੀ ਇੱਕ ਵੋਟ ਪਰਸੈਂਟੇਜ ਆ ਉਹ ਜ਼ਰੂਰ ਵਧੀ ਹੈ।
ਦੇਖੋ, ਗੱਲ ਇਹ ਹੈ ਕਿ ਵੋਟ ਪਰਸੈਂਟੇਜ ਦਾ ਤਾਂ ਸੈਕੰਡਰੀ ਹੁੰਦਾ, ਕੋਈ ਸੀਟ ਤਾਂ ਆਉਂਦੀ ਨਾ ਜੀ।
ਜੀ
ਸੀਟ ਕਿਉਂ ਨਹੀਂ ਆਈ? ਨਫ਼ਰਤ ਦੀ ਦੁਕਾਨ ਨੂੰ ਸ਼ਟਰ ਕਿਉਂ ਲੱਗਿਆ?
ਜੀ, ਪਰ ਜੇ ਅਰਸ਼ਪ੍ਰੀਤ ਜੀ ਆਪਾਂ ਐਨਾਲਿਸਿਸ ਕਰਕੇ ਦੇਖੀਏ, ਕਿਉਂਕਿ 27 ਦੀਆਂ ਚੋਣਾਂ ਵੀ ਇੱਕ ਤਰੀਕੇ ਨਾਲ ਸਿਰ ਤੇ ਹੀ ਨੇ, ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਗਾ ਰਹੀਆਂ ਨੇ, ਵਿਧਾਨ ਸਭਾ ਚੋਣਾਂ ਦੀ ਪੰਜਾਬ ਦੀ ਆਪਾਂ ਗੱਲ ਕਰ ਰਹੇ ਹਾਂ, ਤਾਂ ਕਿਤੇ ਨਾ ਕਿਤੇ ਇਹ ਚੀਜ਼ ਫੈਕਟਰ ਦਾ ਜ਼ਰੂਰ ਕੰਮ ਕਰੂਗਾ ਵੀ ਬੀਜੇਪੀ ਦਾ ਜਿਹੜਾ ਰੁਝਾਨ ਆ ਜਾਂ ਸ਼ਹਿਰੀ ਵੋਟ ਆ ਜਾਂ ਲੋਕਾਂ ਨੇ ਕਿਤੇ ਨਾ ਕਿਤੇ ਤਾਂ ਬੀਜੇਪੀ ਨੂੰ ਵੋਟ ਪਾਈ ਹੈ ਜੀ, ਬੇਸ਼ੱਕ ਚਾਹੇ ਸੀਟ ਨਹੀਂ ਮਿਲੀ ਕੋਈ।
ਦੇਖੋ, ਗੱਲ ਇਹ ਹੈ ਕਿ ਸਰਕਾਰ ਤਾਂ ਸੀਟਾਂ ਨਾਲ ਹੀ ਬਣਦੀ ਹੈ ਜੀ, ਐਗਜ਼ਿਸਟੈਂਸ ਤਾਂ ਸੀਟਾਂ ਨਾਲ ਹੀ ਆਉਂਦੀ ਹੈ।
ਜੀ
ਲੋਕ ਸਭਾ ਦੇ ਵਿੱਚ 0 ਨੇ, ਵਿਧਾਨ ਸਭਾ ਦੇ ਵਿੱਚ 1.5 ਤੇ ਨੇ, 1.5 ਤੋਂ ਬਹੁਤ ਜਲਦੀ 0 ਤੇ ਆਉਣਗੇ, ਤੁਸੀਂ ਦੇਖੋਗੇ। ਉਹਦਾ ਕਾਰਨ ਬੜਾ ਸਿੰਪਲ ਤੇ ਸਰਲ ਹੈ ਵੀ ਭਾਰਤੀ ਜਨਤਾ ਪਾਰਟੀ ਨੇ ਸਾਡਾ ਆਰਡੀਐਫ ਦਾ ਪੈਸਾ ਰੋਕ ਲਿਆ ਪੰਜਾਬ ਦਾ, ਸਾਡਾ ਐਨਐਚਐਮ ਦਾ ਪੈਸਾ ਰੋਕ ਲਿਆ, ਸਾਡਾ ਐਸਸੀਏ ਦਾ ਪੈਸਾ ਰੋਕ ਲਿਆ, ਸਾਡੀ ਝਾਕੀ ਨਿਕਲਣ ਦਿੱਤੀ, ਸਾਨੂੰ ਵਰਲਡ ਕੱਪ ਦਾ ਮੈਚ ਨਹੀਂ ਦਿੱਤਾ ਪੰਜਾਬ ਨੂੰ ਕੋਈ ਵੀ ਸਾਡੇ।
ਜੀ ਹਾਂਜੀ
ਫੇਰ ਇਹਨਾਂ ਨੇ ਪੰਜਾਬ ਦੇ ਨਾਲ ਮਤਲਬ ਵਾਰ-ਵਾਰ ਇੰਟਰਿਮ ਬਜਟ ਜਿਹੜਾ ਆਇਆ ਸੀਗਾ, ਬਜਟ ਸਾਡੇ ਲਈ ਕੁਛ ਨਹੀਂ, ਕੋਈ ਸਕੀਮ ਨਹੀਂ, ਕੋਈ ਪਾਲਿਸੀ ਨਹੀਂ। ਫਿਰ ਜਦੋਂ ਮੋਦੀ ਸਾਹਿਬ ਆਏ ਸੀਗੇ, ਕਹਿੰਦੇ ਜਾਂਦੇ ਜਾਂਦੇ ਕਹਿੰਦੇ ਸੀ ਆਪਣੇ ਸੀਐਮ ਕਾ ਧੰਨਵਾਦ ਕਰ ਦੇਣਾ, ਮੈਂ ਜ਼ਿੰਦਾ ਲੌਟ ਕੇ ਜਾ ਰਹਾ ਹੂੰ। ਤੇ ਕੰਗਨਾ ਰਣੌਤ ਨੇ ਜਿਹੜੇ ਹਿਸਾਬ ਨਾਲ ਬਿਆਨ ਦਿੱਤੇ ਹੈ, ਸੋ ਬੀਜੇਪੀ ਦੇ ਲੀਡਰਸ ਤੇ ਬੀਜੇਪੀ ਦੀ ਜਿਹੜੀ ਸੋਚ ਹੈ ਉਹ ਕਿਸਾਨ ਵਿਰੋਧੀ ਹੈ, ਤਾਂ ਹੀ ਕਰਕੇ ਕਿਸਾਨ ਉਹਨਾਂ ਨੂੰ ਜਵਾਬ ਦਿੰਦੇ ਠੋਕ ਕੇ।
ਜੀ
ਨਾ ਤਾਂ ਪਿੰਡਾਂ 'ਚ ਵੜਨ ਦਿੰਦੇ ਆ ਤੇ ਨਾ ਵੋਟਾਂ ਪਾਉਂਦੇ ਤੇ ਨਾ ਇੱਕ ਵੀ ਸੀਟ ਜਿੱਤਣ ਦਿੰਦੇ ਆ, ਤੇ ਨਾ ਹੀ ਅੱਗੇ ਇਹ ਚੀਜ਼ ਪੋਸੀਬਲ ਹੋ ਸਕੂਗੀ ਬੀਜੇਪੀ ਲਈ। ਜਿੰਨਾ ਚਿਰ ਇਹ ਆਪਦੀ ਨਫ਼ਰਤ ਛੱਡਦੇ ਨਹੀਂ, ਓਨਾ ਚਿਰ ਕਿਸਾਨਾਂ ਨੇ ਇਹਨਾਂ ਨੂੰ ਨਹੀਂ ਛੱਡਣਾ।
ਜੀ। ਤੇ ਮੇਰਾ ਆਖਰੀ ਸਵਾਲ ਅਰਸ਼ਪ੍ਰੀਤ ਜੀ, ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਹੋ ਜਾਂਦਾ ਪਰ ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾਂਦਾ?
ਦੇਖੋ, ਕਿਉਂਕਿ ਉਹ ਮੋਦੀ ਦਾ ਪਰਿਵਾਰ ਦਾ ਬੀਜੇਪੀ ਕਹਿੰਦੀ ਹੈ ਮੋਦੀ ਦਾ ਪਰਿਵਾਰ, ਉਹ ਮੋਦੀ ਸਾਹਿਬ ਦੇ ਪਰਿਵਾਰ ਦੇ ਵਿੱਚ ਜਗ੍ਹਾ ਸਿਰਫ ਕਾਰਪੋਰੇਟ ਘਰਾਣਿਆਂ ਲਈ ਹੈ, ਕਿਸਾਨਾਂ ਲਈ ਤਾਂ ਹੈ ਨਹੀਂ ਜੀ। ਇਹ ਗੱਲ ਸਪਸ਼ਟ ਹੋ ਜਾਂਦੀ ਹੈ, ਕਲੀਅਰ ਹੋ ਜਾਂਦੀ ਹੈ, ਕਿਉਂਕਿ ਜੇ ਇੰਨੇ ਲੱਖ ਕਰੋੜ ਦਾ ਤੁਸੀਂ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਕਰਦੇ ਹੋ ਤਾਂ ਕਿਸਾਨਾਂ ਦਾ ਤਾਂ ਕਰਜ਼ਾ ਉਹਦੇ ਮੂਹਰੇ ਕੁਝ ਵੀ ਨਹੀਂ ਹੈ। ਇਹ ਇਕੱਲੇ ਕਾਰਪੋਰੇਟ ਘਰਾਣਿਆਂ ਦਾ ਨਹੀਂ, ਜਿਹੜੇ ਵਿਜੇ ਮਾਲਿਆ, ਮੇਹੁਲ ਚੋਕਸੀ, ਨਰਵ ਮੋਦੀ ਵਰਗੇ ਲੋਨ ਡਿਫਾਲਟਰਸ ਨੇ, ਜਿਨ੍ਹਾਂ ਨੇ ਜਾਣ ਜਾਣ ਕੇ ਕਰਜ਼ਾ ਵਾਪਸ ਚੱਕ ਕੇ ਵਾਪਸ ਨਹੀਂ ਕੀਤਾ, ਉਹ ਜੇ 50 ਟੌਪ ਦੇ ਵਿਲਫੁਲ ਲੋਨ ਡਿਫਾਲਟਰ ਜਿਹੜੇ ਜਾਣ ਕੇ ਕਰਜ਼ਾ ਵਾਪਸ ਨਹੀਂ ਕਰਦੇ, ਉਹਨਾਂ ਦਾ 65,000 ਕਰੋੜ ਦੇ ਨੇੜੇ ਤੇੜੇ ਇਹਨਾਂ ਨੇ ਵੇਵ ਆਫ ਕੀਤਾ।
ਜੀ। ਹਾਂਜੀ।
ਮੈਂ ਪੁੱਛੂੰਗਾ ਕਿ ਬੀਜੇਪੀ ਦੇ ਪਰਿਵਾਰ 'ਚ, ਮੋਦੀ ਦੇ ਪਰਿਵਾਰ 'ਚ ਕਿਸਾਨਾਂ ਨੂੰ ਜਗ੍ਹਾ ਕਿਉਂ ਨਹੀਂ, ਦੇਸ਼ ਦੇ ਅੰਨਦਾਤਾ ਨੂੰ ਜਗ੍ਹਾ ਕਿਉਂ ਨਹੀਂ? ਉਹਨਾਂ ਕਰਕੇ ਤੁਹਾਡਾ ਢਿੱਡ ਭਰਦਾ ਹੈ, ਉਹਨਾਂ ਕਰਕੇ ਤੁਹਾਡੇ ਪਰਿਵਾਰ ਦਾ, ਤੁਹਾਡੇ ਮਾਤਾ ਜੀ ਦਾ, ਤੁਹਾਡੇ ਭੈਣ ਜੀ ਦਾ, ਤੁਹਾਡੇ ਬੱਚਿਆਂ ਦਾ ਢਿੱਡ ਭਰਦਾ ਹੈ। ਉਹਦੇ ਬਾਵਜੂਦ ਤੁਸੀਂ ਉਹਨਾਂ ਨਾਲ ਨਫ਼ਰਤ ਕਰਦੇ ਹੋ, ਉਹਨਾਂ ਨਾਲ ਵਿਤਕਰਾ ਕਰਦੇ ਹੋ। ਸੋ ਦੇਖੋ, ਇਹ ਜਿਹੜੀਆਂ ਚੀਜ਼ਾਂ ਨੇ ਇਹ ਗਲਤ ਨੇ, ਇਹ ਅਨਫੋਰਚੂਨੇਟ ਨੇ, ਤੇ ਤਾਂ ਹੀ ਕਰਕੇ ਬੀਜੇਪੀ ਦੀ ਐਗਜ਼ਿਸਟੈਂਸ ਪੰਜਾਬ 'ਚ ਓਨੀ ਕੁ ਹੈ ਜਿੰਨੀ ਮੋਦੀ ਸਾਹਿਬ ਪ੍ਰੈਸ ਕਾਨਫਰੰਸਾਂ ਕਰਦੇ, ਯਾਨੀ ਕਿ ਸ਼ੂਨਯ, ਤੇ ਸ਼ੂਨਯ ਹੀ ਰਹੂਗੀ ਜਿੰਨਾ ਚਿਰ ਇਹ ਵਤੀਰਾ ਛੱਡਣਗੇ ਨਹੀਂ।
ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਅਰਸ਼ਪ੍ਰੀਤ ਸਿੰਘ, ਕਾਂਗਰਸ ਦੇ ਸਪੋਕਸਪਰਸਨ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਤੇ ਤਿੱਖਾ ਨਿਸ਼ਾਨਾ ਵੀ ਸਾਧਿਆ ਭਾਜਪਾ ਤੇ ਆਮ ਆਦਮੀ ਪਾਰਟੀ ਤੇ। ਤੇ ਉਹਨਾਂ ਨੇ ਕਿਹਾ ਵੀ Congress ਪਾਰਟੀ ਨੇ ਹਾਲਾਂਕਿ ਹਲੇ ਬੇਹੱਦ ਥੋੜਾ ਸਮਾਂ ਹੋਇਆ, ਤੇਲੰਗਾਨਾ ਦੇ ਵਿੱਚ ਜਿਹੜਾ ਵਾਅਦਾ ਕੀਤਾ ਸੀ ਕਿਸਾਨਾਂ ਦੇ ਨਾਲ, ਉਹ 2-2 Lakh ਰੁਪਏ ਕਰਜ਼ਾ ਮਾਫ ਕਰ ਦਿੱਤਾ ਗਿਆ ਤੇ ਜਿਹਦੇ ਵਿੱਚ 40 ਲੱਖ ਕਿਸਾਨਾਂ ਨੂੰ ਜਿਹੜੀ ਰਾਹਤ ਮਿਲੂਗੀ, ਤੇ ਹਵਾਲਾ ਵੀ ਦਿੱਤਾ ਵੀ ਛੱਤੀਸਗੜ੍ਹ ਤੇ ਰਾਜਸਥਾਨ ਦੇ ਵਿੱਚ ਵੀ ਕਰਜ਼ਾ ਮਾਫ ਕੀਤਾ ਗਿਆ ਸੀ। ਤੇ ਪੰਜਾਬ ਦੀ ਗੱਲ ਕਰ ਲਈਏ ਤਾਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਸਰਕਾਰ ਦੇ ਸਮੇਂ ਵੀ ਜਿਹੜਾ ਕੁਝ ਕੁ ਕਿਸਾਨਾਂ ਦਾ, ਕੁਝ ਪਰਸੈਂਟ ਆਪਾਂ ਕਹਿ ਸਕਦੇ ਹਾਂ, ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਗਿਆ ਸੀਗਾ। ਸੋ ਇਸ ਤੋਂ ਇੱਕ ਗੱਲ ਕਲੀਅਰ ਹੁੰਦੀ ਹੈ ਵੀ ਹੁਣ ਵਰਬਲੀ ਜਾਂ ਵਾਅਦੇ ਕਰਕੇ ਜਾਂ ਸਬਜ਼ ਬਾਗ ਦਿਖਾ ਕੇ ਲੋਕਾਂ ਤੋਂ ਤੁਸੀਂ ਲੋਕਾਂ ਨੂੰ ਭਰਮਾ ਨਹੀਂ ਸਕਦੇ, ਲੋਕਾਂ ਤੋਂ ਵੋਟਾਂ ਨਹੀਂ ਪਵਾ ਸਕਦੇ। ਤੁਹਾਨੂੰ ਮੁੱਦਿਆਂ ਦੀ ਗੱਲ ਕਰਨੀ ਪੈਣੀ ਹੈ, ਲੋਕਾਂ ਦੇ ਹਿੱਤਾਂ ਦੀ ਗੱਲ ਕਰਨੀ ਪੈਣੀ ਹੈ ਤੇ ਲੋਕਾਂ ਦੇ ਹੱਕ ਹਕੂਕ ਦੀ ਗੱਲ ਕਰਨੀ ਪੈਣੀ ਹੈ, ਤਾਂ ਹੀ ਜਾ ਕੇ ਤੁਹਾਡੀ ਸਰਕਾਰ ਆ ਜਾਂ ਤਾਂ ਹੀ ਤੁਹਾਨੂੰ ਲੋਕ ਨੇ ਜਿਹੜੇ ਉਹ ਵੋਟਾਂ ਪਾਉਣਗੇ। ਸੋ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, Congress ਵੱਲੋਂ ਵੱਡਾ ਇਤਿਹਾਸਕ ਫੈਸਲਾ ਲਿਆ ਗਿਆ, ਤੇਲੰਗਾਨਾ ਦੇ ਵਿੱਚ 2-2 Lakh ਰੁਪਏ ਕਰਜ਼ਾ ਮਾਫ ਕੀਤਾ ਗਿਆ, ਤਾਂ ਤੁਸੀਂ ਆਪਣੀ ਰਾਏ ਕਮੈਂਟ ਬਾਕਸ